ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Drishti channel ਦੇ ਪਿਆਰੇ ਦਰਸ਼ਕੋ, ਅਸੀਂ ਆਪਣੇ ਮਿਸ਼ਨ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਦੀ ਸਥਿਤੀ ਨੂੰ ਅਨੁਭਵ ਕਰਨ ਲਈ ਇੱਕ ਉਪਰਾਲਾ ਕਰ ਰਹੇ ਹਾਂ, ਜਿਸ ਵਿੱਚ ਕੱਲ੍ਹ ਅਸੀਂ ਅਨਹਦ ਨਾਦ ਦੀਆਂ ਵਿਧੀਆਂ ਬਾਰੇ ਚਰਚਾ ਕਰਨੀ ਸ਼ੁਰੂ ਕੀਤੀ ਸੀ, ਜਿਸ ਵਿੱਚ ਇਹ ਗੱਲ ਬਿਲਕੁਲ ਕਲੀਅਰ ਹੋ ਗਈ ਸੀ ਕਿ ਅਨਹਦ ਨਾਦ ਕਿਸੇ ਯੋਗ ਕਿਰਿਆ ਜਾਂ ਕਿਸੇ ਸਾਧਨ ਦੇ ਨਾਲ ਪੈਦਾ ਨਹੀਂ ਹੋ ਸਕਦਾ। ਅਨਹਦ ਸ਼ਬਦ ਜਿਹੜਾ ਇਹ ਵੱਜਦਾ ਹੈ, ਇਹ ਸਤਿਗੁਰ ਦੀ ਕਿਰਪਾ ਨਾਲ ਵੱਜਦਾ ਹੈ ਤੇ ਗੁਰਮੁਖ ਅਨਹਦ ਨਾਦ ਨੂੰ ਸੁਣਨ ਦੇ ਕਾਬਲ ਹੈ। ਗੁਰਮੁਖ ਮਤਲਬ ਜੋ ਗੁਰੂ ਦੇ ਦੱਸੇ ਹੋਏ ਰਸਤੇ ਤੇ, ਕਿਸੇ ਵੀ ਗੁਰੂ ਦੇ, ਗੁਰੂ ਗ੍ਰੰਥ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲਾ ਹਰ ਗੁਰਸਿੱਖ ਜੋ ਇਮਾਨਦਾਰੀ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਤਿਕਾਰ ਕਰਦਾ ਹੈ, ਪੜ੍ਹਦਾ ਹੈ, ਉਸ ਦਾ ਅਨੁਭਵ ਕਰਦਾ ਹੈ, ਉਹ ਅਨਹਦ ਨਾਦ ਕਰਨ ਦੇ ਯੋਗ ਅਵਸਥਾ ਵਿੱਚ ਹੈ। ਅਸੀਂ ਇਸ ਅਨੁਭਵ ਨੂੰ ਉਪਨਿਸ਼ਦਾਂ, ਨਾਥ ਯੋਗੀਆਂ, ਕਬੀਰ ਜੀ, ਗੁਰੂ ਨਾਨਕ ਜੀ, ਬੁੱਧ ਜੀ ਆਦਿ ਵਰਗੇ ਅਨੁਭਵੀ ਲੋਕਾਂ, ਆਤਮਾ ਅਨੁਭਵੀ ਮਹਾਂਪੁਰਖਾਂ ਦੀ ਦ੍ਰਿਸ਼ਟੀ ਦੇ ਨਾਲ ਵਾਚਣ ਦਾ ਵੀ ਯਤਨ ਕਰਾਂਗੇ। ਪਹਿਲਾਂ ਆਪਾਂ ਇਸ ਗੱਲ ਦੇ ਉੱਤੇ ਜ਼ੋਰ ਦੇ ਰਹੇ ਹਾਂ ਕਿ ਅਨਹਦ ਨਾਦ ਸੁਣਿਆ ਕਦੋਂ ਜਾਂਦਾ ਹੈ। ਜਿਵੇਂ ਕੱਲ੍ਹ ਦੇ ਐਪੀਸੋਡ ਦੇ ਵਿੱਚ ਦੱਸਿਆ ਗਿਆ ਸੀ ਕਿ ਸਿਮਰਨ ਕਰਕੇ ਧਿਆਨ ਜੋੜਨਾ, ਮਨ ਨੂੰ ਰੋਕਣਾ, ਮਨ ਨੂੰ ਸੁੰਨ ਕਰਨਾ, ਮਨ ਨੂੰ ਸੁੰਨ ਕਰਕੇ ਉਸ ਨਾਦ ਦੀ ਪ੍ਰਕਿਰਿਆ ਨੂੰ ਸੁਣਨਾ, ਅਹਿਸਾਸ ਕਰਨਾ, ਮਹਿਸੂਸ ਕਰਨਾ, ਇਹ ਇੱਕ ਪ੍ਰਕਿਰਿਆਵਾਂ ਸਨ, ਜਿਸ ਦੀ ਵਿਆਖਿਆ ਕਰਦਿਆਂ ਗੁਰਬਾਣੀ ਵਿੱਚ ਭੂਮੰਡਲ ਸਰੀਰਕ ਜਾਗਰੂਕਤਾ, ਮਨਮੁਖ ਮਾਇਆ ਮੋਹ ਵਿਗੁਤੇ ਦੀ ਸਥਿਤੀ ਨੂੰ ਅਨੁਭਵ ਕਰਦੇ ਹਨ, ਮਹਿਸੂਸ ਕਰਦੇ ਹਨ, ਪ੍ਰਗਟ ਕਰਦੇ ਹਨ ਤੇ ਸਾਨੂੰ ਸਮਝਾਉਂਦੇ ਹਨ। ਸੁਖਮੰਡਲ ਸੂਖਮ ਮਨ ਅਤੇ ਇੰਦਰ ਪਾਰ ਆਤਮਕ ਗਿਆਨ ਨੂੰ ਅਨੁਭਵ ਕਰਨ ਲਈ ਸੂਖਮ ਹੋਆ ਅਸਥੂਲੀ, ਉਸ ਅਸਥੂਲ ਜੀ, ਉਸ ਅਸਥੂਲ ਅਵਸਥਾ ਨੂੰ ਅਨੁਭਵ ਕਰਨ ਲਈ ਦੀ ਸਥਿਤੀ ਦੇ ਵਿੱਚ ਲੈ ਜਾਂਦੇ ਹਨ।
ਇਸ ਤੋਂ ਅੱਗੇ ਆਉਂਦਾ ਹੈ ਅਨਹਦ ਮੰਡਲ। ਅਨਹਦ ਨਾਦ ਦੀ ਧੁਨ ਜਿਹੜੀ ਆ, ਉਹ ਅਨਹਦ ਮੰਡਲ ਦੇ ਵਿੱਚ ਵੱਜਦੀ ਹੈ। ਅਨਹਦ ਮੰਡਲ ਕਿਹੜੇ ਨੇ? ਜਿਨ੍ਹਾਂ ਨੂੰ ਅਸੀਂ ਜਾਣ ਨਹੀਂ ਸਕਦੇ, ਜਿਨ੍ਹਾਂ ਨੂੰ ਅੱਖਾਂ ਨਾਲ, ਗਿਆਨ ਇੰਦਰੀਆਂ ਨਾਲ ਅਨੁਭਵ ਨਹੀਂ ਕੀਤਾ ਜਾ ਸਕਦਾ। ਸ਼ਬਦ ਮਰੇ ਫਿਰ ਮਰਨ ਨਾ ਹੋਈ। ਇਹ ਉਹ ਅਵਸਥਾ ਹੈ ਜਿਸ ਦੇ ਵਿੱਚ ਅਸੀਂ ਸ਼ਬਦ ਦਾ ਅਨੁਭਵ ਕਰਕੇ, ਸ਼ਬਦ ਦਾ ਸਿਮਰਨ ਕਰਕੇ, ਸ਼ਬਦ ਦੀ ਸਥਿਤੀ ਨੂੰ ਜਾਣ ਕੇ ਜੀਵਤਿਆਂ ਮਰ ਰਹੀਏ ਦੀ ਅਵਸਥਾ ਦੇ ਵਿੱਚ ਚਲੇ ਜਾਂਦੇ ਹਾਂ। ਅਤੇ ਜੀਵਤਿਆਂ ਮਰ ਰਹੀਏ ਦਾ ਮਤਲਬ ਹੈ ਕਿ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸੰਸਾਰਕ ਮਾਇਆ ਮੰਡਲ ਦੇ ਸਾਰੇ ਜਿਹੜੇ ਯਤਨ ਨੇ, ਉਹਨਾਂ ਦੇ ਵਿੱਚੋਂ ਨਿਰਲੇਪ ਹੋ ਜਾਂਦੇ ਹਾਂ। ਅਗਲੀ ਅਵਸਥਾ ਹੈ ਸੱਚਖੰਡ। ਸੱਚਖੰਡ ਵਸੇ ਨਿਰੰਕਾਰ। ਪਰਮ ਗਿਆਨ, ਆਤਮਿਕ ਏਕਤਾ ਸੱਚਖੰਡ ਵਸੇ ਨਿਰੰਕਾਰ ਦੀ ਸਥਿਤੀ ਦੇ ਵਿੱਚ ਜਾ ਕੇ ਪੈਦਾ ਹੁੰਦੀ ਹੈ। ਮੈਂ ਫਿਰ ਕਹਿ ਰਿਹਾ ਕਿ ਧਰਮ ਗਿਆਨ, ਆਤਮਿਕ ਏਕਤਾ, ਵਲੀਨਤਾ, ਅਕਾਲ ਪੁਰਖ ਵਿੱਚ ਲੀਨ ਹੋਣ ਦੀ ਅਵਸਥਾ ਜਿਹੜੀ ਆ, ਉਹ ਜਾ ਕੇ ਸੱਚਖੰਡ ਦੇ ਵਿੱਚ ਮਿਲ ਕਰ। ਇਹ ਮੰਡਲ ਜਿਹੜਾ ਹੈ, ਵਾਸਤਵਿਕ ਚੇਤਨਾ ਦਾ ਪੜਾਅ ਹੈ, ਜੋ ਸਿਮਰਨ, ਵਿਵੇਕ, ਕਿਰਪਾ ਨਾਲ ਜੁੜਦੇ ਹਨ। ਇਸ ਭਾਗ ਦੇ ਵਿੱਚ ਅਸੀਂ ਅਗਲੇ ਬੰਨੇ ਵਿਚਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਤਿਹਾਸਕ ਅਤੇ ਵਿਗਿਆਨੀ ਜਿਹੜੇ ਨੇ, ਉਹਨਾਂ ਦਾ ਦ੍ਰਿਸ਼ਟੀਕੋਣ ਕੀ ਹੈ। ਸਿੱਖ ਗੁਰੂ ਸਾਹਿਬਾਨ ਦੀ ਵਿਆਖਿਆ ਦੀ Drishti ਆਪਣੇ ਪੱਧਰ ਦੀ ਹੈ। ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਸਭ ਘਟ ਮੇਰੇ ਆਪ ਗਵਾਇਆ, ਆਪ ਸੁਣੇ ਆਪ ਦਿਸੇ ਪਾਇਆ। ਇਸ ਅਵਸਥਾ ਦੇ ਵਿੱਚ ਧੁਨੀ ਦਾ, ਧੁਨ ਦਾ, ਉਸ ਨਾਦ ਦਾ ਅਨੁਭਵ ਅੰਦਰੋਂ ਪੈਦਾ ਹੋ ਜਾਂਦਾ ਹੈ। ਮੈਂ ਫਿਰ ਬੇਨਤੀ ਕਰ ਰਿਹਾ ਹਾਂ ਕਿ ਅਨਹਦ ਦਾ ਨਾਦ ਦਾ ਜਿਹੜਾ ਅਨੁਭਵ ਹੈ, ਉਹ ਅੰਦਰੋਂ ਪੈਦਾ ਹੁੰਦਾ ਹੈ, ਬਾਹਰੀ ਕਿਰਿਆਵਾਂ ਦੇ ਨਾਲ ਉਹ ਉਸ ਨੂੰ ਪ੍ਰਗਟ ਨਹੀਂ ਕੀਤਾ ਜਾ ਸਕਦਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਲਿਖਦੇ ਨੇ, ਧੁਨ ਮਹਿਲ ਪਾਇਆ ਪਾਰ ਬ੍ਰਹਮ ਲਿਵ ਲਾਈ। ਇਸ ਧੁਨੀ ਨੂੰ ਇਸ ਅਵਸਥਾ ਵਿੱਚ ਜਾ ਕੇ ਪ੍ਰਾਪਤ ਕੀਤਾ ਜਾਂਦਾ ਹੈ ਕਿ ਪਾਰ ਬ੍ਰਹਮ ਦੇ ਨਾਲ ਲਿਵ ਲੱਗ ਜਾਂਦੀ ਹੈ। ਪਾਰ ਬ੍ਰਹਮ ਨਾਲ ਲਿਵ ਲੱਗਣ ਦਾ ਮਤਲਬ ਹੈ ਕਿ ਅਸੀਂ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ ਹਾਂ, ਇੱਕਮਿਕ ਹੋ ਜਾਂਦੇ ਹਾਂ। ਜਿਵੇਂ ਮੈਂ ਕੱਲ੍ਹ ਬੇਨਤੀ ਕੀਤੀ ਸੀ ਕਿ ਜਿਵੇਂ ਇੱਕ ਬੂੰਦ ਜਿਹੜੀ ਆ ਸਮੁੰਦਰ ਤੋਂ ਪੈਦਾ ਹੋ ਕੇ ਆਪਣੀ ਪ੍ਰਕਿਰਿਆ ਕਰਦੀ ਹੋਈ ਸਮੁੰਦਰ ਵਿੱਚ ਲੀਨ ਹੋ ਜਾਂਦੀ ਹੈ, ਉਹ ਵਿਲੀਨਤਾ ਦੀ ਅਵਸਥਾ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਾਪ ਸਾਹਿਬ, ਅਕਾਲ ਉਸਤਤ, ਚੌਪਈ ਵਿੱਚ ਅਨੇਕ ਤਰ੍ਹਾਂ ਦੇ ਆਤਮਕ ਆਵਾਜ਼, ਤੀਸਰੀ ਅੱਖ, ਨੂੰ ਪ੍ਰਗਟ ਕਰਦੇ ਹਨ। ਇਹ ਮਨੁੱਖ ਦੀ, ਇਹ ਜੀਵ ਦੀ ਤੁਰੀਆ ਅਵਸਥਾ ਹੈ। ਇਸ ਅਵਸਥਾ ਦੇ ਵਿੱਚ ਮਤਲਬ ਮਨੁੱਖ ਜਾ ਕੇ ਆਪਣੀ ਸਥਿਤੀ ਨੂੰ ਪ੍ਰਗਟ ਕਰਨ ਦਾ ਉਪਰਾਲਾ ਕਰਦਾ ਹੈ। ਕਬੀਰ ਜੀ, ਰਵਿਦਾਸ ਜੀ, ਨਾਮਦੇਵ ਜੀ ਸਤ ਧਰਮ ਦੀ ਗੱਲ ਕਰਦੇ ਹਨ। ਕਬੀਰ ਜੀ ਲਿਖਦੇ ਨੇ, ਅਨਹਤ ਬਾਣੀ ਤਬ ਸੁਨ ਪਾਈ। ਕਦੋਂ? ਜਾਂ ਕੇ ਅੰਤਰ ਬ੍ਰਹਮ ਲਿਵ ਲਾਈ। ਜਿਸ ਦੇ ਅੰਦਰ ਪ੍ਰਮਾਤਮਾ ਦੀ ਲਿਵ ਲੱਗ ਜਾਂਦੀ ਹੈ, ਉਹ ਇਸ ਅਨਹਦ ਨਾਦ ਨੂੰ ਸੁਣ ਲੈਂਦਾ ਹੈ। ਅਨਹਦ ਨਾਦ ਨੂੰ ਸੁਣਨ ਦੀ ਪਹਿਲੀ ਸ਼ਰਤ ਉੱਪਰਲੀਆਂ ਸਾਰੀਆਂ ਅਵਸਥਾਵਾਂ ਨੂੰ ਜੀ ਕੇ, ਭੋਗ ਕੇ, ਪਰਮਾਤਮਾ ਵਿੱਚ ਲੀਨ ਹੋਣ ਤੋਂ ਬਾਅਦ ਇਸ ਅਨਹਦ ਨਾਦ ਦੀ ਜਿਹੜੀ ਧੁਨੀ ਹੈ, ਉਸ ਨੂੰ ਆਪਾਂ ਸੁਣ ਸਕਦੇ ਹਾਂ। ਇਹ ਸੰਤ ਸੁਰਤ ਸ਼ਬਦ ਦੇ ਯੋਗ ਨੂੰ ਤੇ ਬਹੁਤ ਮਹੱਤਤਾ ਦਿੰਦੇ ਹਨ। ਅੰਦਰ ਸੁਣਨ ਦਾ ਮਤਲਬ ਹੈ ਅਤੇ ਅਨਹਦ ਧੁਨ ਦੀ ਪ੍ਰਕਿਰਿਆ ਦੁਆਰਾ ਸੱਚ ਨੂੰ ਜਾਣਨ ਦੀ, ਸੱਚ ਨਾਲ ਜੁੜਨ ਦੀ ਇਹ ਗੱਲ ਕਰਦੇ ਹਨ। ਜਿੰਨੇ ਵੀ ਸੰਤ ਮਹਾਤਮਾ, ਜਿੰਨੇ ਵੀ ਗੁਰੂ ਪੀਰ ਅਵਤਾਰ, ਰਿਸ਼ੀ ਮੁਨੀ ਹੋਏ ਨੇ, ਉਹ ਕਿਸੇ ਵੀ ਧਰਮ ਦੇ ਨਾ ਹੋਣ, ਪ੍ਰਾਣੀ ਜੀਵ ਨੂੰ ਉਹਨਾਂ ਨੇ ਇੱਕ ਮਾਰਗਦਰਸ਼ਨ ਦਿੱਤਾ ਹੈ ਕਿ ਸ਼ਬਦ ਤੇ ਸੁਰਤ ਦਾ ਮਿਲਾਪ ਕਰਨਾ ਹੈ। ਸ਼ਬਦ, ਸੁਰਤ, ਧੁਨ ਬਾਣੀ, ਤਦ ਜਾ ਕੇ ਉਸ ਧੁਨੀ ਨੂੰ, ਅਨਹਦ ਨਾਦ ਨੂੰ ਸੁਣਿਆ ਜਾ ਸਕਦਾ ਹੈ। ਨਾਥ ਯੋਗੀ ਜਿਹੜੇ ਨੇ, ਉਹ ਇਸ ਦੇ ਵਿੱਚ ਲਿਖਦੇ ਨੇ ਕਿ ਜਿਹੜਾ ਅਨੁਸ਼ਠਾਨ ਹੈ, ਅਨੁਸ਼ਠਾਨ ਦੇ ਰਾਹੀਂ ਪਰਮ ਪੁਰਖ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ। ਗੋਰਖਨਾਥ ਆਪਣੀ ਪਰਿਭਾਸ਼ਾ ਦਿੰਦੇ ਹਨ ਕਿ ਅੰਜਨਾ ਚੜ੍ਹਾ, ਆਂਜਨਾ ਚੜ੍ਹਾ ਜੋ ਅਨਹਦ ਨਾਦ ਦੀ ਧੁਨੀ ਵੱਜਦੀ ਹੈ, ਉਸ ਨੂੰ ਸੁਣਨ ਦਾ ਇੱਕ ਉਹਨਾਂ ਦੀ ਪ੍ਰਕਿਰਿਆ ਹੈ। ਗੋਰਖਨਾਥ ਨੇ, ਨਾਥਾਂ ਦੀ ਇੱਕ ਆਪਣੀ ਪ੍ਰਕਿਰਿਆ ਹੈ। ਇਸੇ ਤਰੀਕੇ ਨਾਲ ਵਿਹੰਗਮ ਯੋਗ ਤੇ ਜ਼ੋਰ ਦਿੱਤਾ ਜਾਂਦਾ ਹੈ। ਬਹੁਤ ਸਾਰੀਆਂ ਜਮਾਤਾਂ ਐਸੀਆਂ ਨੇ ਜਿਹੜੀਆਂ ਵਿਹੰਗਮ ਯੋਗ ਦੇ ਉੱਤੇ ਨਿਰਭਰ ਕਰਦੀਆਂ ਨੇ। ਮੈਂ ਇਸ ਗੱਲ ਦੀ ਪਹਿਲਾਂ ਵੀ ਸਪਸ਼ਟੀਕਰਨ ਦੇ ਚੁੱਕਾ ਹਾਂ ਕਿ ਬਾਹਰੀ ਕਿਰਿਆਵਾਂ ਅਨਹਦ ਨਾਦ ਨੂੰ ਸੁਣ ਪਰਮਾਤਮਾ ਵਿੱਚ ਲੀਨ ਹੋਣ ਦੀ ਸਥਿਤੀ ਨੂੰ ਪ੍ਰਗਟ ਨਹੀਂ ਕਰ ਸਕਦੀਆਂ।
ਇਹ ਮਤ ਜਿਹੜਾ ਅੰਦਰੂਨੀ ਧੁਨ ਨੂੰ ਸ਼ਬਦ ਸੁਰਤ ਯੋਗ ਦੁਆਰਾ ਪਕੜਨ ਦੀ ਵਿਧੀ ਹੈ, ਇੱਕ ਸਾਧਨ ਹੈ। ਸ਼ਬਦ ਤੇ ਸੁਰਤ ਨੂੰ ਤੇ ਪਕੜ ਕਰਨੀ, ਉਹਨੂੰ ਸਮਝਣਾ, ਉਹਦਾ ਅਨੁਭਵ ਕਰਨਾ ਜਿਹੜਾ ਉਹ ਇੱਕ ਵਿਹੰਗਮ ਜਿਹੜੀ ਸਥਿਤੀ ਹੈ, ਉਹਦੇ ਵਿੱਚ ਲਿਆ ਕੇ ਉਹਨਾਂ ਨੂੰ ਕੀਤਾ ਜਾਂਦਾ ਹੈ। ਪਰ ਇਹ ਕੋਈ ਆਖਰੀ ਸਥਿਤੀ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ, ਇਹ ਉਹਨੂੰ ਮੰਨਦੇ ਨਹੀਂ। ਇਹਨਾਂ ਮੰਡਲਾਂ ਨੂੰ ਨਿਰੰਜਣ, ਜੁਤਸੀ, ਪਾਰ ਬ੍ਰਹਮ, ਸਤਨਾਮ ਆਦਿ ਦੇ ਅੱਖਰਾਂ ਦੇ ਵਿੱਚ ਵੰਡ ਕੇ ਆਰਾਧਨਾ ਕੀਤੀ ਜਾਂਦੀ ਹੈ। ਬੁੱਧ ਧਰਮ ਵਾਲੇ ਜਿਹੜੇ ਨੇ, ਸੁਨਿਜਤਾ, ਅਨਹਦ ਨਾਦ ਦੀ ਅਵਸਥਾ ਨੂੰ ਭੋਗਣ ਦਾ ਇੱਕ ਯਤਨ ਕਰਦੇ ਨੇ। ਉਹਨਾਂ ਦੀ ਆਪਣੀਆਂ ਵਿਧੀਆਂ ਨੇ, ਜਿਨ੍ਹਾਂ ਦੇ ਵਿੱਚ ਆਣ ਕੇ ਉਹ ਪਰਮਾਤਮਾ ਦੇ ਵਿੱਚ ਲੀਨ ਹੋਣ ਦੀ ਉਪਰਾਲਾ ਕਰਦੇ ਨੇ। ਧਿਆਨ ਦੀ ਚੌਥੀ ਅਵਸਥਾ ਜਿਹੜੀ ਹੈ, ਉਹ ਬੜੀ ਅਜੀਬ ਹੈ। ਧਿਆਨ ਦੀ ਚੌਥੀ ਅਵਸਥਾ ਦੇ ਵਿੱਚ ਇੱਕ ਅਜੀਬ ਕਿਸਮ ਦੀਆਂ ਆਵਾਜ਼ਾਂ, ਅਜੀਬ ਕਿਸਮ ਦੀ ਰੋਸ਼ਨੀ ਦਾ ਅਨੁਭਵ ਹੁੰਦਾ ਹੈ, ਅਹਿਸਾਸ ਹੁੰਦਾ ਹੈ। ਜਦੋਂ ਸਾਡਾ ਧਿਆਨ ਇਸ ਅਵਸਥਾ ਵਿੱਚ ਚਲੇ ਜਾਂਦਾ ਹੈ, ਜਿੱਥੇ ਜਾ ਕੇ ਸਾਨੂੰ ਇਹ ਅਨੁਭਵ ਹੋਣ ਲੱਗ ਪੈਂਦਾ ਹੈ, ਅਜੀਬ ਕਿਸਮ ਦੀਆਂ ਆਵਾਜ਼ਾਂ, ਜਿਹੜੀਆਂ ਗੈਬੀ ਆਵਾਜ਼ਾਂ ਨੇ ਜਾਂ ਜਿਹੜੀਆਂ ਕਦੀ ਅਸੀਂ ਸੁਣੀਆਂ ਨਹੀਂ ਹੁੰਦੀਆਂ, ਉਹ ਰੋਸ਼ਨੀ ਜਿਹੜੀ ਕਦੀ ਅਸੀਂ ਵੇਖੀ ਨਹੀਂ ਹੁੰਦੀ, ਵੱਖਰੇ ਹੀ ਰੂਪ ਦੇ ਵਿੱਚ ਉਹ ਸਾਡੇ ਪ੍ਰਗਟ ਹੋ ਜਾਂਦੀ ਹੈ, ਤਾਂ ਉਸ ਨੂੰ ਅਸੀਂ ਇਸ ਸਥਿਤੀ ਦੀ ਚੌਥੀ ਸਥਿਤੀ ਗਿਣਦੇ ਹਾਂ। ਮਨੋਵਿਗਿਆਨਕ ਤੇ ਜਿਹੜੇ ਸੰਵੇਦਨਸ਼ੀਲ ਵਿਗਿਆਨਕ ਨੇ, ਜਿਵੇਂ ਕਾਰਲ ਜੁੰਗ ਨੇ, ਉਹ ਮੈਡੀਟੇਸ਼ਨ ਤੇ ਬਹੁਤ ਜ਼ੋਰ ਦਿੰਦੇ ਨੇ। ਨਿਊਰੋ ਸਾਇੰਸ ਦੇ ਉੱਤੇ, ਨਿਊਰੋ ਸਾਇੰਸ ਜਿਹੜੀ ਦਿਮਾਗੀ ਤੌਰ ਤੇ ਸਾਡੀ ਅਵਸਥਾ ਹੈ, ਉਹਦੇ ਤੇ ਬਹੁਤ ਜ਼ੋਰ ਦਿੰਦੇ, ਉਹ 'ਤੇ ਬਹੁਤ ਦਬਾਅ ਪਾਉਂਦੇ ਨੇ ਕਿ ਪਰਮਾਤਮਾ ਨੂੰ ਮਿਲਣ ਵਾਸਤੇ ਨਿਊਰੋ ਸਾਇੰਸ ਜਿਹੜੀ ਆ, ਇਹ ਬਹੁਤ ਸਾਰਾ ਅਸਰ ਪਾ ਸਕਦੀ ਹੈ। ਬਹੁਤ ਸਾਰੇ ਨਾਸਤਿਕ ਤੇ ਆਸਤਿਕ ਲੋਕ ਨੇ ਜਿਹੜੇ ਇਸ ਮੈਡੀਟੇਸ਼ਨ ਨੂੰ, ਜਿਵੇਂ ਜਿਨ੍ਹਾਂ ਦੇ ਵਿੱਚ ਨਿਤਸ਼ੇ, ਫਰਾਇਡ, ਡਾਰਵਿਨ ਆਦਿ, ਉਹਨਾਂ ਦਾ ਇੱਕ ਆਪਣਾ ਅਨੁਭਵ ਹੈ। ਉਹ ਮਨੁੱਖ ਨੂੰ ਉਹ ਇਹ ਜਿਹੜੇ ਅਨੁਭਵ ਹੋ ਰਹੇ ਨੇ, ਇਹ ਉਹਨਾਂ ਦੀ ਮਾਨਸਿਕ ਅਵਚੇਤਨਾ ਦਾ ਜ਼ਿਕਰ ਕਰਦੇ ਨੇ, ਕਿਉਂਕਿ ਦੁਨੀਆ ਦੇ ਵਿੱਚ ਕੋਈ ਵੀ ਐਸਾ ਖਿਆਲ, ਐਸਾ ਆਈਡੀਆ, ਐਸਾ ਵਿਚਾਰ ਪੈਦਾ ਨਹੀਂ ਹੋਇਆ ਜਿਹਦਾ ਵਿਰੋਧ ਜਾਂ ਜਿਹਦੀ ਸਮੀਖਿਆ ਆਸਤਿਕਾਂ ਨੇ ਜਾਂ ਨਾਸਤਿਕਾਂ ਨੇ ਆਪਣੀ ਆਪਣੀ Drishti ਨਾਲ ਨਾ ਕੀਤੀ ਹੋਵੇ। ਨਾਸਤਿਕ ਤੇ ਆਲੋਚਕ ਜਿਹੜੇ ਨੇ, ਉਹ ਇਹਨੂੰ ਮਾਨਸਿਕ ਅਵਚੇਤਨਾ ਦਾ ਰੂਪ ਦਿੰਦੇ ਨੇ, ਪਰ ਜਿਹੜਾ ਵਿਲੀਅਮ ਜੈਮ ਹੈ, ਉਹ ਇਹਨਾਂ ਅਵਸਥਾ ਨੂੰ ਜੈਨੂਅਨ ਮਿਸਟੀਕਲ ਇੱਕ ਸਟੇਟ ਕਹਿੰਦਾ ਹੈ। ਜਿਹੜਾ ਵਿਲੀਅਮ ਜੇਮਸ ਹੈ, ਉਹ ਇਹਨੂੰ ਇੱਕ ਵੈਰਾਈਟੀ ਆਫ ਰਿਲੀਜਨ ਐਕਸਪੀਰੀਅੰਸ ਕਹਿੰਦਾ ਹੈ, ਕਿਉਂਕਿ ਬਹੁਤ ਸਾਰੇ ਆਸਤਿਕ ਐਸੇ ਨੇ ਜਿਹੜੇ ਨਾਸਤਿਕਾਂ ਵਾਲੇ ਕਰਮ ਕਰਦੇ ਨੇ, ਬਹੁਤ ਸਾਰੇ ਨਾਸਤਿਕ ਐਸੇ ਨੇ ਜਿਨ੍ਹਾਂ ਦੇ ਕਰਮ ਉਹ ਆਸਤਿਕਾਂ ਨਾਲੋਂ ਵੀ ਵਧੀਆ ਨੇ। ਉਹਨਾਂ ਦੀ ਸੋਚ, ਉਹਨਾਂ ਦੀ Drishti, ਕਿਉਂਕਿ ਉਹ ਤਰਕ ਦੇ ਨਾਲ ਗੱਲ ਕਰਦੇ ਨੇ, ਤਰਕ ਨਾਲ ਗੱਲ ਕਰਨ ਵਾਲੀ ਗੱਲ ਜਿਹੜੀ ਆ, ਉਹ ਤਕਰੀਬਨ ਤੇ ਤਕਰੀਬਨ ਆਸਤਿਕਾਂ ਨੂੰ ਚੁੱਭਦੀ ਹੈ। ਨਾਸਤਿਕ ਵੀ ਪਰਮਾਤਮਾ ਨੇ ਪੈਦਾ ਕੀਤੇ ਨੇ, ਆਸਤਿਕ ਵੀ ਪਰਮਾਤਮਾ ਨੇ ਪੈਦਾ ਕੀਤੇ ਨੇ। ਗੁਣੀ ਅਵਗੁਣੀ, ਪੁੰਨੀ ਪਾਪੀ, ਇਹ ਸਭ ਕਹਿਣ ਦੀਆਂ ਗੱਲਾਂ ਨੇ। ਇਹ ਪਰਮਾਤਮਾ ਨੇ ਪੈਦਾ ਕੀਤੇ ਨੇ। ਇਹ ਸਾਡੀਆਂ ਸਮਾਜਿਕ ਕਿਰਿਆਵਾਂ ਨੇ ਜਿਨ੍ਹਾਂ ਦੇ ਕਰਕੇ ਇਹ ਸਾਰੇ ਦਾ ਸਾਰਾ ਜਿਹੜਾ ਸਿਸਟਮ ਆ, ਇਹ ਇੱਕ ਪੈਦਾ ਹੋ ਰਿਹਾ ਹੈ। ਇਸ ਸਿਸਟਮ ਨੂੰ ਸੁਧਾਰਨ ਵਾਸਤੇ ਜਿਹੜਾ ਧਰਮ ਹੈ, ਇਹ ਜਿਵੇਂ ਮੈਂ ਅਨਹਦ ਨਾਦ ਦੀ ਗੱਲ ਕੀਤੀ ਹੈ, ਅਨਹਦ ਨਾਦ ਬਹੁਤ ਸਹਾਈ ਹੋ ਸਕਦਾ ਹੈ। ਜਿਸ ਮਨੁੱਖ ਦੀ ਸਥਿਤੀ ਸਿਮਰਨ ਧਿਆਨ ਵਿੱਚ, ਮਨ ਨੂੰ ਕੰਟਰੋਲ ਕਰਨ ਦੇ ਵਿੱਚ, ਮਨ ਨੂੰ ਸੁੰਨ ਕਰਨ ਦੇ ਵਿੱਚ, ਵਿਲੀਨ ਹੋਣ ਦੇ ਵਿੱਚ ਲੱਗ ਜਾਂਦੀ ਹੈ, ਉਹ ਸਬਰ, ਸੰਤੋਖ, ਦਇਆ, ਧਰਮ ਦੀਆਂ ਸਥਿਤੀਆਂ ਨੂੰ ਆਪਣੇ ਆਟੋਮੈਟਿਕਲੀ ਜੀਣਾ ਸ਼ੁਰੂ ਕਰ ਦਿੰਦਾ ਹੈ। ਐਸੀ ਅਵਸਥਾ ਦੇ ਵਿੱਚ ਤੁਹਾਨੂੰ ਇਸ ਗੱਲ ਦਾ ਅਨੁਭਵ ਹੋਏਗਾ, ਜੋ ਵੀ ਅਭਿਆਸੀ ਨੇ ਉਹਨਾਂ ਨੂੰ ਇਸ ਗੱਲ ਦਾ ਅਨੁਭਵ ਹੋਏਗਾ ਕਿ ਇਹ ਜਿਹੜੀਆਂ ਰੋਸ਼ਨਾਈਆਂ ਨੇ, ਅਜੀਬ ਕਿਸਮ ਦੀਆਂ ਰੋਸ਼ਨਾਈਆਂ, ਆਵਾਜ਼ਾਂ, ਇਹ ਸਾਰੀ ਦੀਆਂ ਸਾਰੀਆਂ ਜਿਹੜੀਆਂ ਨੇ ਇਹ ਹੁੰਦੀਆਂ ਨੇ, ਪਰ ਸਾਡੀਆਂ Drishti, ਸਾਡੀ ਅੰਦਰ ਦੀ ਜਿਹੜਾ ਦਸਮ ਦਵਾਰ ਹੈ, ਉਹਦੇ ਖੁੱਲ੍ਹਣ ਨਾ ਕਰਕੇ, ਨਾਭੀ ਦੇ ਖੁੱਲ੍ਹਣ ਨਾ ਕਰਕੇ ਸਾਨੂੰ ਇਹ ਇਸ ਚੀਜ਼ ਦਾ ਅਨੁਭਵ ਨਹੀਂ ਹੁੰਦਾ। ਇਸ ਦੇ ਅਗਲੇ ਪੜਾਅ ਦੇ ਵਿੱਚ ਧੁਨ ਨੂੰ ਮਹਿਸੂਸ ਕਿਵੇਂ ਕਰਨਾ ਹੈ? ਮਨ ਨੂੰ ਸਿਰਫ ਸੁਣਨ ਤੇ ਕੇਂਦਰਿਤ ਕਰੋ। ਮੈਂ ਫਿਰ ਬੇਨਤੀ ਕਰ ਰਿਹਾ ਕਿ ਇਸ ਅਭਿਆਸ ਦੇ ਵਿੱਚ ਉਸ ਅਨਹਦ ਨਾਦ ਨੂੰ ਮਹਿਸੂਸ ਕਿਵੇਂ ਕਰਨਾ ਹੈ। ਮਨ ਨੂੰ ਸਿਰਫ ਤੇ ਸਿਰਫ ਸੁਣਨ ਵਿੱਚ ਕੇਂਦਰਿਤ ਕਰੋ, ਨਾ ਕੋਈ ਤਰਕ ਹੋਵੇ, ਨਾ ਕੋਈ ਉਮੀਦ ਹੋਵੇ। ਅੰਦਰਲੀ ਰੌਸ਼ਨੀ ਨੂੰ ਕਿਵੇਂ ਵੇਖਣਾ ਹੈ? ਅੱਖ ਤੋਂ ਪਰੇ ਜੋ ਤੀਸਰਾ ਨੇਤਰ ਹੈ, ਤੀਸਰਾ ਕੇਂਦਰ ਹੈ, ਉਹ ਜਾਗਦਾ ਹੈ, ਉਹਦੇ ਰਾਹੀਂ ਵੇਖਣ ਦੀ ਕੋਸ਼ਿਸ਼ ਕਰਨੀ ਹੈ। ਅੱਗੇ ਵਿਸ਼ਵਾਸੀ ਅਨੁਭਵ ਹੈ। ਇਹਦੇ ਵਿੱਚ ਬਹੁਤ ਵਧੀਆ ਚੀਜ਼ ਹੈ ਕਿ ਨਿਮਰ ਰਹਿ ਕੇ, ਮਨ ਨੂੰ ਨਿਮਰ ਕਰਕੇ, ਨਰਮ ਕਰਕੇ, ਮਨ ਨੂੰ ਐਂ ਸਹਿਜ ਦੇ ਵਿੱਚ ਲਿਆ ਕੇ ਇੱਕ ਵਿਸ਼ਵਾਸ ਦੇ ਵਿੱਚ ਨੂੰ ਅਨੁਭਵ ਕਰਨਾ ਹੈ ਕਿ ਉਹ ਵਿਸ਼ਵਾਸ ਜਿਹੜਾ ਮੇਰਾ ਅੰਦਰ ਮੇਰੇ ਸਰਕੂਲੇਟ ਕਰ ਰਿਹਾ ਹੈ। ਇਹ ਸਾਰੀਆਂ ਜਿਹੜੀਆਂ ਸਥਿਤੀਆਂ ਨੇ, ਇਹ ਅਨਹਦ ਨਾਦ ਦੀ ਪ੍ਰਾਪਤੀ ਲਈ ਬਹੁਤ ਸਹਾਈ ਹੁੰਦੀਆਂ ਨੇ। ਗੁਰਬਾਣੀ ਨੂੰ ਮੰਨਣ ਵਾਲੇ ਲੋਕ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ, ਗੁਰੂ ਗੋਬਿੰਦ ਸਿੰਘ ਦੀਆਂ ਬਾਣੀਆਂ ਨੂੰ ਮੰਨਣ ਵਾਲੇ ਲੋਕ ਵਿਦਵਾਨ ਤੇ ਹੋ ਸਕਦੇ ਨੇ, ਪਰ ਅਨੁਭਵੀ ਹੋਣਾ ਕੋਈ ਲਾਜ਼ਮੀ ਨਹੀਂ। ਜਿੰਨੇ ਵੀ ਅਸੀਂ ਕਲਮਕਾਰ ਹਾਂ, ਵਿਆਖਿਆਕਾਰ ਹਾਂ, ਜੋ ਵੀ ਸਾਡੀਆਂ ਸਥਿਤੀਆਂ ਨੇ, ਉਹਨਾਂ ਦੇ ਵਿੱਚ ਅਸੀਂ ਗਿਆਨੀ ਹੋ ਸਕਦੇ ਹਾਂ, ਤਰਕਸ਼ੀਲ ਹੋ ਸਕਦੇ ਹਾਂ, ਨਾਸਤਿਕ ਹੋ ਸਕਦੇ ਹਾਂ, ਆਸਤਿਕ ਹੋ ਸਕਦੇ ਹਾਂ। ਇਹ ਸਾਡੀ Drishti ਹੈ ਆਪਣੀ। ਇਸ Drishti ਤੋਂ ਅਸੀਂ ਆਪਣਾ ਅਨੁਭਵ ਦਿੰਦੇ ਹਾਂ। ਪਰ ਜਿਹੜੀ ਅਸਲੀਅਤ ਹੈ ਇਹਨਾਂ ਗ੍ਰੰਥਾਂ ਦੀ, ਇਹਨਾਂ ਗ੍ਰੰਥਾਂ ਦੀ ਇਸ ਸੋਚ ਦੀ ਜਿਹੜੀ ਅਸਲ ਸਥਿਤੀ ਹੈ, ਉਹਨੂੰ ਗੁਰੂ ਜਾਣਦੇ ਨੇ। ਜਾਂ ਤੁਸੀਂ ਉਦੋਂ ਜਾਣ ਸਕਦੇ ਹੋ ਜਦੋਂ ਤੁਸੀਂ ਇਸ ਕਰਮ ਦੇ ਵਿੱਚ ਦੀ, ਇਸ ਪ੍ਰਕਿਰਿਆ ਦੇ ਵਿੱਚ ਦੀ ਗੁਜ਼ਰਨਾ ਸ਼ੁਰੂ ਕਰ ਦਿਓ। ਇਹ ਖੇਡ ਜਿਹੜੀ ਆ, ਇਹ ਪੜ੍ਹਨ ਨਾਲ ਨਹੀਂ, ਇਹਦੀ ਵਿਆਖਿਆ ਕਰਨ ਨਾਲ ਨਹੀਂ, ਇਹਦੀ ਸਮੀਖਿਆ ਕਰਨ ਨਾਲ ਨਹੀਂ, ਇਹ ਜੀਣ ਨਾਲ ਹੈ। ਇਹਨੂੰ ਜੀਣਾ ਹੈ, ਇਹਨੂੰ ਅਨੁਭਵ ਕਰਨਾ ਹੈ, ਜੀਣਾ ਹੈ, ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਸਾਉਣਾ ਹੈ, ਤਾਂ ਕਿ ਅਸੀਂ ਉਸ ਅਨਹਦ ਨਾਦ ਦੀ ਅਵਸਥਾ ਦਾ ਆਨੰਦ ਮਾਣ ਸਕੀਏ। ਮੈਂ ਇੱਥੇ ਗੱਲ ਇਹ ਸਪਸ਼ਟ ਕਰ ਦੇਣੀ ਚਾਹੁੰਦਾ ਹਾਂ ਕਿ ਅਨਹਦ ਨਾਦ ਦੇ ਸੁਣਨ ਨਾਲ ਪ੍ਰਾਪਤੀ ਕੀ ਹੋਏਗੀ? ਜਦ ਮਨ ਧਿਆਨ ਤੇ ਸਿਮਰਨ ਵਿੱਚ ਲੱਗ ਕੇ ਟਿਕਾਅ ਵਿੱਚ ਆ ਜਾਏਗਾ, ਕੰਟਰੋਲ ਵਿੱਚ ਆ ਜਾਏਗਾ, ਸੁੰਨ ਹੋਣ ਦੀ ਅਵਸਥਾ ਵਿੱਚ ਆ ਜਾਏਗਾ, ਤੇ ਮਨ ਜੀਤੇ ਜਗ ਜੀਤ, ਤੁਸੀਂ ਪਰਮਾਤਮਾ ਦੇ ਹੁਕਮ ਅਨੁਸਾਰ, ਅਕਾਲ ਪੁਰਖ ਦੀ ਬਾਣੀ ਦੇ ਅਨੁਸਾਰ, ਅਕਾਲ ਪੁਰਖ ਦੀ ਰਹਿਮਤ ਦੇ ਅਨੁਸਾਰ ਤੁਸੀਂ ਜ਼ਿੰਦਗੀ ਨੂੰ ਜੀਣ ਦੇ ਕਾਬਲ ਹੋ ਜਾਓਗੇ। ਤੁਹਾਨੂੰ ਆਸੇ-ਪਾਸੇ ਦੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ, ਚਿੰਤਾਵਾਂ ਜਿਹੜੀਆਂ ਨੇ, ਉਹ ਅਸਰਅੰਦਾਜ਼ ਨਹੀਂ ਹੋਣਗੀਆਂ। ਮਨੁੱਖ ਦਾ ਮਕਸਦ ਹਰ ਵੇਲੇ ਸੁੱਖਾਂ ਦੀ ਪ੍ਰਾਪਤੀ ਹੈ, ਪਰ ਸੁੱਖਾਂ ਦੀ ਪ੍ਰਾਪਤੀ ਦੀਆਂ ਅਰਦਾਸਾਂ ਹੋਣ ਦੇ ਬਾਵਜੂਦ ਉਹਨਾਂ ਦੇ ਸਿਮਰਨ ਕਰਨ ਦੇ ਬਾਵਜੂਦ, ਨਾਮ ਜਪਣ ਦੇ ਬਾਵਜੂਦ ਸਾਨੂੰ ਕੁਝ ਪ੍ਰਤੀਸ਼ਤ ਆਨੰਦ ਮਿਲਦਾ ਹੈ। ਕਦੋਂ? ਜਦੋਂ ਅਸੀਂ ਵਿਸ਼ਵਾਸ ਲੈ ਕੇ, ਇਕਮਿੱਕਤਾ ਕਰਕੇ, ਵਿਲੀਨ ਹੋ ਕੇ ਉਸ ਸ਼ਬਦ ਨੂੰ ਸੁਰਤ ਨਾਲ ਜੋੜ ਲੈਂਦੇ ਹਾਂ, ਫਿਰ ਜਾ ਕੇ ਸਾਨੂੰ ਕੋਈ ਅੰਦਰੋਂ ਅੰਦਰੂਨੀ ਗਿਆਨ ਜਿਹੜਾ ਹੈ ਉਹ ਸਾਡਾ ਅਨੁਭਵ ਹੁੰਦਾ ਹੈ। ਅਗਰ ਜੇ ਤੁਸੀਂ ਕਹੋ ਨਾ ਕਿ ਬਾਣੀ ਪੜ੍ਹਿਆਂ, ਬਾਣੀ ਪੜ੍ਹਿਆਂ, ਬਾਣੀ ਸੁਣਿਆਂ ਤੁਹਾਡੇ ਰੋਗ ਟਲ ਜਾਣਗੇ, ਨਹੀਂ। ਜਦ ਤੱਕ ਤੁਸੀਂ ਉਸ ਸ਼ਬਦ ਨੂੰ ਆਪਣੀ ਸੁਰਤ ਨਾਲ ਮਿਲਾ ਕੇ ਧਿਆਨ ਯੋਗ ਵਿੱਚ ਨਹੀਂ ਜਾਂਦੇ, ਦੁਨਿਆਵੀ ਸੁੱਖਾਂ ਨੂੰ ਹੋਣ ਦੇ ਬਾਵਜੂਦ ਵੀ ਅਣਡਿੱਠ ਕਰ ਦਿੰਦੇ ਹੋ, ਕਿਸੇ ਦੇ ਸੁੱਖਾਂ ਵੱਲ ਵੇਖ ਕੇ ਆਨੰਦਿਤ ਹੁੰਦੇ ਹੋ, ਕਿਸੇ ਦੇ ਦੁੱਖ ਵੇਖ ਕੇ ਪਰੇਸ਼ਾਨ ਹੁੰਦੇ ਹੋ, ਤੁਹਾਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਇਹ ਪ੍ਰਾਣੀ ਜੋ ਵੀ ਇਸ ਧਰਤੀ 'ਤੇ ਆਇਆ ਹੈ, ਚਾਹੇ ਉਹ ਗੁਣੀ ਹੈ, ਚਾਹੇ ਅਵਗੁਣੀ ਹੈ, ਪਾਪੀ ਹੈ, ਪੁੰਨੀ, ਜਿਹਨੂੰ ਅਸੀਂ ਸਮਾਜਿਕ ਤੌਰ 'ਤੇ ਨਿਸ਼ਾਨਦੇਹੀ ਕੀਤੀ ਹੋਈ ਹੈ, ਉਹ ਸਾਰੇ ਦੇ ਸਾਰੇ ਜੀਵ ਜਿਹੜੇ ਨੇ, ਉਹ ਉਸ ਪ੍ਰਮਾਤਮਾ, ਪਰਮ ਪਿਤਾ ਪ੍ਰਮਾਤਮਾ ਦੀ ਦੇਣ ਨੇ। ਉਹਨਾਂ ਨੂੰ ਉਸ ਮਾਲਕ ਨੇ ਪੈਦਾ ਕੀਤਾ ਹੈ, ਉਸ ਮਾਲਕ ਨੇ ਜੀਣ ਦਾ ਸਾਧਨ ਦਿੱਤਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵੀ ਉਹਦੇ ਪੈਦਾ ਕੀਤੇ ਹੋਏ ਨੇ। ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਤੁਹਾਨੂੰ ਮਨ ਦਿੱਤਾ ਹੈ, ਬੁੱਧੀ ਦਿੱਤੀ ਹੈ। ਤੁਸੀਂ ਉਹਦੀ ਵਰਤੋਂ ਕਰਕੇ ਇਸ ਝੰਜਟ ਦੇ ਵਿੱਚੋਂ ਨਿਕਲ ਸਕਦੇ ਹੋ ਤੇ ਉਸ ਅਨਹਦ ਆਨੰਦ ਦਾ ਆਨੰਦ ਮਾਣ ਸਕਦੇ ਹੋ। ਜਦ ਐਸੀ ਅਵਸਥਾ ਵਿੱਚ ਜਾਓਗੇ ਤਾਂ ਇੱਕ ਅਜੀਬ ਕਿਸਮ ਦਾ ਆਨੰਦ ਪੈਦਾ ਹੋਏਗਾ, ਜਿਹੜਾ ਕਿ ਸੰਸਾਰਕ ਵਸਤੂਆਂ ਦੇ ਵਿੱਚੋਂ ਪ੍ਰਾਪਤ ਨਹੀਂ ਹੋਏਗਾ। ਅੱਜ ਦੇ ਐਪੀਸੋਡ ਦੇ ਵਿੱਚ ਮੈਂ ਸਮਾਪਤੀ ਕਰਦਾ। ਬੇਨਤੀ ਕਰੂੰਗਾ ਕਿ ਇਸ ਐਪੀਸੋਡ ਨੂੰ ਹਰ ਹਾਲਤ ਦੇ ਵਿੱਚ ਸਬਸਕ੍ਰਾਈਬ ਕਰੋ, ਲਾਈਕ ਕਰੋ, ਆਪਣੇ ਕਮੈਂਟਸ ਜ਼ਰੂਰ ਦਿਆ ਕਰੋ, ਤਾਂ ਕਿ ਅਸੀਂ ਇਸ ਮਾਰਗ ਦੇ ਵਿੱਚ ਚੱਲੇ ਹਾਂ, ਇਹਦੇ ਵਿੱਚ ਨੇਪਰੇ ਚੜ੍ਹ ਸਕੀਏ। ਨੇਪਰੇ ਤੇ ਪ੍ਰਮਾਤਮਾ ਨੇ ਚੜ੍ਹਾਉਣਾ ਹੈ, ਹੈਂ। ਪਰ ਇਹ ਆ ਤੁਹਾਡੇ ਸਹਿਯੋਗ ਜਿਹੜੇ ਨੇ, ਤੁਹਾਡੇ ਸੁਝਾਅ ਜਿਹੜੇ ਨੇ, ਉਹ ਸਾਨੂੰ ਅਗਲੇ ਅਗਲੇ ਐਪੀਸੋਡ ਪੈਦਾ ਕਰਨ ਵਾਸਤੇ, ਅਗਲਾ ਐਪੀਸੋਡ ਬਣਾਉਣ ਵਾਸਤੇ ਸਾਡੇ ਲਈ ਬਹੁਤ ਸਹਾਈ ਹੁੰਦੇ ਨੇ। ਇਸ ਕਰਕੇ ਤੁਸੀਂ ਮਨ ਲਾ ਕੇ ਸੁਣੋ, ਚੰਗਾ ਲੱਗਦਾ ਹੈ ਤੇ ਉਹਨੂੰ ਅਡਾਪਟ ਕਰੋ, ਨਹੀਂ ਚੰਗਾ ਲੱਗਦਾ ਤੇ ਨਵਾਂ ਰਸਤਾ ਲੱਭੋ। ਮੈਂ ਇਹ ਨਹੀਂ ਕਹੂੰਗਾ ਕਿ ਤੁਸੀਂ ਅਨਹਦ ਨਾਦ ਨੂੰ ਸੁਣਨ ਤੋਂ ਵਾਂਝੇ ਰਹਿ ਜਾਓ, ਉਸ ਰੌਸ਼ਨੀ ਨੂੰ ਵੇਖਣ ਤੋਂ ਵਾਂਝੇ ਰਹਿ ਜਾਓ। ਨਾ, ਤੁਸੀਂ ਜਿਹੜਾ ਰਸਤਾ Drishti ਚੈਨਲ ਤੋਂ ਦੱਸਿਆ ਹੈ, ਉਹਨੂੰ ਵੇਖੋ। ਦੂਸਰੇ ਸੰਤ ਮਹਾਤਮਾ, ਮਹਾਂਪੁਰਖ, ਗਿਆਨੀ, ਕਥਾਵਾਚਕ, ਵਿਚਾਰ ਦੇ ਰਹੇ ਨੇ, ਸੁਣੋ। ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਗੁਰਬਾਣੀ ਦੇ ਉੱਤੇ ਕੇਂਦਰਿਤ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਧੇ ਘਾਟੇ ਦੀ ਮੁਆਫੀ। ਅਗਲੇ ਐਪੀਸੋਡ ਵਿੱਚ ਫਿਰ ਮਿਲਾਂਗੇ, ਤਦ ਤੱਕ ਲਈ ਆਗਿਆ।